ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। punjab ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ punjab ਦੇ ਖਜ਼ਾਨੇ ਨੂੰ ਕਰ ਦਿੱਤਾ ਫੁੱਲ। punjab ਦਾ ਖਜ਼ਾਨਾ ਤਿੰਨਾਂ ਸਾਲਾਂ ਦੇ ਵਿੱਚ ਹੋ ਗਿਆ ਨੱਕੋ ਨੱਕੀ। ਹੁਣ punjab ਕੋਲ ਕਿਸੇ ਚੀਜ਼ ਦੀ ਘਾਟ ਨਹੀਂ, ਆਪਣੇ ਖਜ਼ਾਨੇ ਦੇ ਵਿੱਚੋਂ ਹੀ ਪੈਸਾ ਕੱਢ ਕੇ ਲੋਕ ਭਲਾਈ ਸਕੀਮਾਂ ਚਲਾਈਆਂ ਜਾ ਰਹੀਆਂ ਨੇ। ਹਰਪਾਲ ਚੀਮਾ ਨੇ ਤਿੰਨਾਂ ਸਾਲਾਂ ਦੇ ਵਿੱਚ ਖਜ਼ਾਨੇ ਨੂੰ ਕਿੰਨਾ ਭਰਿਆ, ਜੋ ਹੈਰਾਨੀ ਕਰਨ ਯੋਗ ਗੱਲ ਏ ਕਿ ਹਰਪਾਲ ਚੀਮਾ ਪਿਛਲੀ ਕਾਂਗਰਸ ਸਰਕਾਰ ਤੇ ਅਕਾਲੀ ਸਰਕਾਰ ਦੇ ਵੱਲੋਂ ਜਿਵੇਂ ਖਜ਼ਾਨਾ ਖਾਲੀ ਕਿਹਾ ਜਾਂਦਾ ਸੀ, ਉਹ ਖਜ਼ਾਨਾ ਖਾਲੀ ਨਹੀਂ ਸੀ, ਉਹਨਾਂ ਦੀ ਨੀਅਤ ਖਾਲੀ ਸੀ, ਜੋ ਖਜ਼ਾਨਾ ਤਿੰਨਾਂ ਸਾਲਾਂ ਵਿੱਚ ਹੀ ਨੱਕੋ ਨੱਕ ਭਰ ਗਿਆ ਹੈ। ਜਿਵੇਂ ਹੀ punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਜੋ punjab ਦੀਆਂ ਪਿਛਲੀਆਂ ਸਰਕਾਰਾਂ ਦੇ ਵੱਲੋਂ punjab ਦੇ ਵਿੱਚ ਕੀਤੇ ਜਾਂਦੇ ਸੀ ਕਾਲੇ ਕਾਰਨਾਮੇ, ਉਹਨਾਂ ਦੇ ਰਾਹੀਂ ਆਪਣੇ ਚਹੇਤਿਆਂ ਨੂੰ, ਜਿਹੜੇ ਕਾਂਗਰਸ ਦੇ ਲੀਡਰ ਸੀ ਜਾਂ ਅਕਾਲੀ ਲੀਡਰ ਸੀ, ਆਪਣੇ ਨਜ਼ਦੀਕੀਆਂ ਨੂੰ ਉਹ ਫਾਇਦਾ ਪਹੁੰਚਾਉਂਦੇ ਸੀ ਔਰ punjab ਦੇ ਖਜ਼ਾਨੇ ਨੂੰ ਉਹ ਚੂਨਾ ਲਾਉਂਦੇ ਸੀ। ਕਾਂਗਰਸ ਸਰਕਾਰ ਦੇ ਵਿੱਚ ਉਹਨਾਂ ਨੇ ਵਰਦਿਆਂ ਕਿਹਾ ਕਿ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਜੋ ਵਿੱਤ ਮੰਤਰੀ ਸੀ ਕਾਂਗਰਸ ਦਾ, ਜਿਹੜਾ ਕਿ ਹਮੇਸ਼ਾ ਹੀ ਉਹ ਖਜ਼ਾਨਾ ਖਾਲੀ ਦਾ ਢੰਡੋਰਾ ਪਿੱਟਦਾ ਸੀ। ਉਹ ਕਿਉਂ ਪਿੱਟਦਾ ਸੀ? ਕਿਉਂਕਿ ਉਹ ਪੈਸਾ ਖਜ਼ਾਨੇ ਦੀ ਥਾਂ ਤੇ ਉਹ ਆਪਣੇ ਚਹੇਤਿਆਂ ਦੇ ਕੋਲ ਜਿਹੜਾ ਸ਼ਿਫਟ ਕਰਦਾ ਸੀ। ਉਹਨਾਂ ਦੇ ਚਹੇਤੇ ਉਹ ਪੈਸਾ ਵਰਤਦੇ ਸੀ, ਉਹ ਬਣਾਉਂਦੇ ਸੀ। ਕਿਵੇਂ ਪੈਸਾ ਬਣਦਾ ਸੀ, ਕਿਵੇਂ ਖਜ਼ਾਨੇ ਨੂੰ ਲੁੱਟਿਆ ਜਾਂਦਾ ਸੀ, ਇਹ ਸਾਰੀ ਜਾਣਕਾਰੀ ਦਿੱਤੀ ਹੈ ਚੀਮੇ ਨੇ। ਸੋ ਹਰਪਾਲ ਚੀਮਾ ਨੇ ਕੱਲ੍ਹ ਵੱਡੀ ਪ੍ਰੈਸ ਕਾਨਫਰੰਸ ਕਰਕੇ ਜੋ ਸੂਬੇ ਦੇ ਵਿੱਚ ਟੈਕਸ ਵਿਭਾਗ ਦੇ ਵੱਲੋਂ ਜਿਵੇਂ ਹੀ ਚਾਲੂ ਵਿੱਤੀ ਸਾਲ ਦੌਰਾਨ ਜਾਅਲੀ ਬਿੱਲ ਜਾਂ ਕਾਗਜ਼ੀ ਲੈਣ ਦੇਣ ਦਾ ਪਰਦਾਫਾਸ਼ ਕੀਤਾ ਹੈ, ਪੰਦਰਾਂ ਸੌ ਉਣੰਜਾ ਕਰੋੜ ਰੁਪਏ ਦੇ ਇਸ ਪਰਦੇਫਾਸ਼ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਇਹ ਜਾਅਲੀ ਕਾਗਜ਼ਾਂ ਦੇ ਵਿੱਚ ਹੀ ਪੰਦਰਾਂ ਸੌ ਉਣੰਜਾ ਕਰੋੜ ਰੁਪਇਆ ਪਿਆ ਸੀ, ਜੋ ਕਿ ਸਰਕਾਰ ਦਾ ਖਜ਼ਾਨੇ ਦਾ ਪੈਸਾ ਸੀ, ਪਰ ਇਹ ਬਾਹਰੋਂ ਬਾਹਰ ਉਹਨਾਂ ਲੀਡਰਾਂ ਦੇ ਚਹੇਤਿਆਂ ਦੇ ਕੋਲ ਜਿਹੜਾ ਕਿ ਜਾ ਰਿਹਾ ਸੀਗਾ। ਔਰ ਇੱਕ ਸੌ ਅੱਠ ਪੁਆਇੰਟ ਉਨਾਸੀ ਕਰੋੜ ਰੁਪਏ ਧੋਖਾਧੜੀ ਵਾਲੇ ਜੋ ਇਨਪੁਟ ਟੈਕਸ ਕ੍ਰੈਡਿਟ ਦਾਅਵਿਆਂ ਦਾ ਜਿਹੜੇ ਕਿ ਰੋਕ ਲਾਈ ਏ। punjab ਭਵਨ ਵਿੱਚ ਉਹਨਾਂ ਨੇ ਪ੍ਰੈਸ ਕਾਨਫਰੰਸ ਸੰਬੋਧਨ ਕਰਦਿਆਂ ਕਿਹਾ ਕਿ ਸੂਬੇ ਦੇ ਕਰ ਵਿਭਾਗ ਦੁਆਰਾ ਜੋ ਕੀਤੀਆਂ ਗਈਆਂ ਇਨਫੋਰਸਮੈਂਟ ਕਾਰਵਾਈਆਂ ਦੇ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਖੁਲਾਸਾ ਕੀਤਾ ਕਿ ਵਿਭਾਗ ਨੇ ਸਭ ਤੋਂ ਵੱਧ ਲੁਧਿਆਣਾ ਦੇ ਵਿੱਚ ਜੋ ਸੋਨੇ ਦੇ ਲੈਣ ਦੇਣ ਵਿੱਚ ਨੌ ਸੌ ਕਰੋੜ ਰੁਪਏ ਦਾ ਜਾਅਲੀ ਇਨਵੋਇਸ ਦਾ ਪਰਦਾਫਾਸ਼ ਕੀਤਾ ਹੈ ਔਰ ਇੱਕੀ ਕਰੋੜ ਰੁਪਏ ਦੀਆਂ I T C ਨੂੰ ਬਲਾਕ ਕਰ ਦਿੱਤਾ ਹੈ। ਇਸ ਤੋਂ ਇਲਾਵਾ ਮੋਹਾਲੀ, ਖਰੜ, ਕੋਟਕਪੂਰਾ ਦੇ ਵਿੱਚ ਕੋਲੇ ਦੇ ਲੈਣ ਦੇਣ ਵਿੱਚ ਦੋ ਸੌ ਛੱਬੀ ਕਰੋੜ ਰੁਪਏ ਦਾ ਪਰਦਾਫਾਸ਼ ਹੋਇਆ ਹੈ।
ਸੋ ਇਸੇ ਤਹਿਤ ਲੁਧਿਆਣਾ ਅਤੇ ਮੰਡੀ ਗੋਬਿੰਦਗੜ੍ਹ ਵਿੱਚ ਚਾਰ ਸੌ ਤੇਈ ਕਰੋੜ ਰੁਪਏ ਜੋ ਜਾਅਲੀ ਲੈਣ ਦੇਣ ਵਿੱਚ ਪਾਏ ਗਏ ਨੇ, ਜੋ ਪਝੱਤਰ ਪੁਆਇੰਟ ਉਨਾਸੀ ਕਰੋੜ ਰੁਪਏ ਦੇ I T C ਨੂੰ ਬਲਾਕ ਕੀਤਾ ਗਿਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਵੱਡੀ ਕਾਰਵਾਈ ਤਹਿਤ ਜੋ ਟੈਕਸ ਵਿਭਾਗ ਦੇ ਅਧਿਕਾਰੀਆਂ ਨੇ ਰਾਂਚੀ ਤੋਂ ਲੁਧਿਆਣਾ ਜਾ ਰਹੇ ਇੱਕ ਵਾਹਨ ਨੂੰ ਰੋਕਿਆ, ਜਿਸ ਵਿੱਚ ਬਿਨਾਂ ਇਨਵੋਇਸ ਦੇ ਦੋ ਕਿਲੋ ਸੋਨਾ ਬਰਾਮਦ ਕੀਤਾ ਹੈ। ਉਹ ਸੋਨੇ ਨੂੰ ਜ਼ਬਤ ਕੀਤਾ ਸਰਕਾਰ ਨੇ, ਜੋ ਕਿ ਰਾਂਚੀ ਤੋਂ, ਝਾਰਖੰਡ ਤੋਂ ਜਾਂ ਹੋਰ ਜਿਹੜਾ ਕਿ ਕੋਲਾ ਆਉਂਦਾ ਹੈ ਪੰਜਾਬ ਵਿੱਚ, ਉਸ ਦੇ ਵਿੱਚ ਕਾਲੇ ਕੋਲੇ ਦੇ ਵਿੱਚ ਜਿਹੜਾ ਕਿ ਇਹ ਸੁਨਹਿਰੀ ਸੋਨਾ ਆਉਂਦਾ ਹੈ। ਜੋ ਲੁਧਿਆਣਾ ਦੇ ਵੱਡੇ ਵਪਾਰੀ ਨੇ, ਉਹ ਲੁਧਿਆਣਾ ਦੇ ਵਿੱਚ ਇਹ ਸੋਨਾ ਲਿਆਉਂਦੇ ਨੇ। ਇਸ ਦੇ ਉੱਤੇ ਜਿਹੜਾ ਕਿ ਬਹੁਤ ਵੱਡੀ ਕਾਰਵਾਈ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਪਿਛਲੀ ਕਾਂਗਰਸ ਸਰਕਾਰ ਨੇ ਬਹੁਤ ਸਾਰਾ ਸੋਨਾ ਜਿਹੜਾ ਇਸ ਕਾਲੇ ਕੋਲੇ ਦੇ ਟਰੱਕਾਂ ਦੇ ਵਿੱਚ ਭਰ ਕੇ ਲੁਧਿਆਣੇ ਵਿੱਚ ਲਿਆਂਦਾ ਹੈ। ਸੋ ਇਨਫੋਰਸਮੈਂਟ ਕਾਰਵਾਈਆਂ ਦੀ ਮਹੱਤਤਾ ਤੇ ਜ਼ੋਰ ਦਿੰਦੇ ਹੋਏ ਵਿੱਤ ਮੰਤਰੀ ਨੇ ਜੋ ਉੱਨੀ ਮਈ ਨੂੰ ਦਿੱਤੇ ਇਤਿਹਾਸਕ ਰਾਜ ਵਿਆਪੀ ਆਪਰੇਸ਼ਨ ਦਾ ਵੀ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆਪਰੇਸ਼ਨ ਦੇ ਤਹਿਤ ਕੇਂਦਰ ਸਰਕਾਰ ਨਾਲ ਰਜਿਸਟਰਡ ਇੱਕ ਸੌ ਛਪੰਜਾ ਫਰਮਾਂ ਅਤੇ ਉਨਤਾਲੀ ਅਨਰਜਿਸਟਰਡ ਫਰਮਾਂ, ਰਾਜ ਦੀਆਂ ਇੱਕ ਸੌ ਪਚਾਨਵੇਂ ਜੀ ਐਸ ਟੀ ਰਜਿਸਟਰਡ ਫਰਮਾਂ ਦੀ ਜਾਂਚ ਕੀਤੀ ਗਈ, ਜਿਸ ਵਿੱਚ ਚਾਰ ਸੌ ਤੇਈ ਕਰੋੜ ਰੁਪਏ ਫਰਜ਼ੀ ਕਾਗਜ਼ੀ ਲੈਣ ਦੇਣ ਹੋਇਆ। ਸੋ ਵਿੱਤ ਮੰਤਰੀ ਨੇ ਕਿਹਾ ਕਿ ਇਹ ਸਰਕਾਰਾਂ ਦੇ ਜੋ ਸਾਰੇ ਚਹੇਤੇ ਸੀ, ਜਿਹੜੇ ਵੱਡੇ ਲੋਕ ਨੇ, ਵੱਡੇ ਵਪਾਰੀ ਨੇ, ਉਹ ਕਿਸ ਤਰ੍ਹਾਂ ਚੂਨਾ ਲਾਉਂਦੇ ਸੀ ਖਜ਼ਾਨੇ ਨੂੰ, ਉਸ ਦੇ ਵਿੱਚ ਉਹਨਾਂ ਦੇ ਵੱਡੇ ਲੀਡਰਾਂ ਨਾਲ ਕਿਵੇਂ ਸਾਂਝ ਗਾਂਠ ਸੀਗੀ, ਔਰ ਖੁਦ ਵੱਡੇ ਲੀਡਰ ਜਿਹੜੇ ਇਸ ਪੰਜਾਬ ਦੇ ਆਪਣੇ ਆਪ ਨੂੰ ਹਿਤੈਸ਼ੀ ਕਹਾਉਂਦੇ ਨੇ, ਜਿਹੜੇ ਖਜ਼ਾਨੇ ਦੇ ਉੱਪਰ ਬੈਠੇ ਹੋਏ ਸੀ ਉਹ ਮਾਲਕ, ਉਹ ਸਭ ਕੁਝ ਦੱਸ ਕੇ ਇਹ ਚੋਰੀ ਕਰਵਾਉਂਦੇ ਰਹੇ ਨੇ। ਖਜ਼ਾਨਾ ਫਿਰ ਪੰਜਾਬ ਦਾ ਕਿਵੇਂ ਭਰ ਜਾਂਦਾ? ਫਿਰ ਪੰਜਾਬ ਦੇ ਖਜ਼ਾਨੇ ਵਿੱਚ ਪੈਸਾ ਕਿੱਥੋਂ ਆ ਜਾਂਦਾ, ਜੇਕਰ ਖਜ਼ਾਨੇ ਦੇ ਮਾਲਕ ਹੀ ਖਜ਼ਾਨੇ ਨੂੰ ਲੁੱਟਣ ਲੱਗ ਜਾਣ ਤਾਂ? ਸੋ ਉਹਨਾਂ ਨੇ ਕਾਂਗਰਸ ਸਰਕਾਰ ਦੇ ਉੱਪਰ ਵਰਦਿਆਂ ਬਹੁਤ ਵੱਡੇ ਇਲਜ਼ਾਮ ਲਾਏ ਨੇ ਕਿ ਕਾਂਗਰਸ ਦੇ ਵਿੱਚ ਇਹ ਬਹੁਤ ਜ਼ਿਆਦਾ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲੱਗਿਆ। ਅਕਾਲੀ ਦਲ ਨੂੰ ਵੀ ਜਿਹੜਾ ਉਹਨਾਂ ਨੇ ਨਹੀਂ ਬਖਸ਼ਿਆ। ਉਹਨਾਂ ਨੇ ਕਿਹਾ ਕਿ ਪਿਛਲੇ ਸੱਤਰ ਸਾਲਾਂ ਤੋਂ ਇਹ ਪੰਜਾਬ ਦੇ ਵਿੱਚ ਲੁੱਟ ਰਹੇ ਸੀ, ਜੋ ਪਿਛਲੇ ਦੋ ਹਜ਼ਾਰ ਜਿਹੜਾ ਕਿ ਦੋ ਤੋਂ ਬਾਅਦ ਜਿਹੜੀ ਸਰਕਾਰਾਂ ਬਣੀਆਂ ਨੇ, ਉਹਨਾਂ ਨੇ ਇਹ ਪੰਜਾਬ ਲੁੱਟਿਆ। ਦੋ ਹਜ਼ਾਰ ਦੋ ਤੋਂ ਬਾਅਦ ਜਿੰਨੀਆਂ ਵੀ ਪੰਜਾਬ ਵਿੱਚ ਅਕਾਲੀ ਭਾਜਪਾ ਸੱਤਾ ਦੇ ਵਿੱਚ ਆਏ ਨੇ, ਉਹਨਾਂ ਨੇ ਆਪਣੇ ਘਰ ਭਰੇ ਨੇ, ਆਪਣੇ ਚਹੇਤਿਆਂ ਦੇ ਘਰ ਭਰੇ ਨੇ। ਪੰਜਾਬ ਨੂੰ ਉਹਨਾਂ ਨੇ ਨੁਕਸਾਨ ਪਹੁੰਚਾਇਆ ਹੈ, ਪੰਜਾਬ ਦੀਆਂ ਪ੍ਰਾਪਰਟੀਆਂ ਵੇਚੀਆਂ ਨੇ ਤੇ ਪੰਜਾਬ ਦਾ ਜਿਹੜਾ ਪੈਸਾ ਹੈ ਉਹ ਲੁੱਟ ਕੇ ਇਹਨਾਂ ਨੇ ਆਪਣੇ ਵੱਡੇ ਵੱਡੇ ਮਹਿਲ ਉਸਾਰੇ ਨੇ ਔਰ ਇਹਨਾਂ ਨੇ ਜਾਇਦਾਦਾਂ ਬਣਾਈਆਂ ਨੇ। ਇਹਨਾਂ ਦੀ ਜਾਂਚ ਵੀ ਕਰਵਾਵਾਂਗੇ। ਸੋ ਵਿੱਤ ਮੰਤਰੀ ਨੇ ਪੰਜਾਬ ਦੇ ਵਿੱਚ ਸਾਰੇ ਲੀਡਰਾਂ ਨੂੰ, ਭਾਵੇਂ ਅਕਾਲੀ ਭਾਜਪਾ ਦੇ ਹੋਣ ਤੇ ਭਾਵੇਂ ਕਾਂਗਰਸ ਦੇ ਹੋਣ, ਉਹਨਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਉਹਨਾਂ ਦੀਆਂ ਜਾਇਦਾਦਾਂ ਫਰੀਜ਼ ਕੀਤੀਆਂ ਜਾਣਗੀਆਂ ਜਿਵੇਂ ਹੀ ਇਸ ਦੇ ਖੁਲਾਸੇ ਹੋਣ ਲੱਗੇ ਤਾਂ।